ਹਾਂਜੀ, ਸਤਿਕਾਰਯੋਗ ਸਾਥੀਓ, ਮੈਂ ਜੀ ਤੁਹਾਡਾ ਆਪਣਾ rupinder jodhan japan, ਮੁੱਖ ਸੰਪਾਦਕ ਅਦਾ ਬੋਲ ਪਰਦੇਸਾਂ ਚੈਨਲ ਤੋਂ। ਅੱਜ ਸਾਡੇ ਨਾਲ ਬਹੁਤ ਹੀ ਵਧੀਆ ਸ਼ਖਸੀਅਤ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਇੱਕ ਖੱਬੀ ਲਹਿਰ ਨੂੰ ਲੜਾਈਆਂ ਦੇ ਘੋਲ ਦੇ ਵਿੱਚ ਲਾ ਦਿੱਤੀ ਹੈ ਜੀ, ਉਹ ਹਨ ਜੀ ਮੈਡਮ ਊਸ਼ਾ ਰਾਣੀ ਜੀ, ਜਿਹੜੇ ਕਿ ਅੱਜ ਕੱਲ੍ਹ Centre of Indian Trade Union National Secretary ਨੂੰ ਬਿਲੋਂਗ ਕਰਦੇ ਨੇ ਤੇ ਨਾਲ ਹੀ All India Federation of Anganwadi Worker and Health National ਦੇ ਜੋ ਪ੍ਰਧਾਨ ਵੀ ਨੇ, ਪ੍ਰੈਜ਼ੀਡੈਂਟ ਵੀ ਨੇ। ਤੇ ਅੱਜ ਅਸੀਂ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਣ ਦਾ ਲਈ ਜਾ ਰਹੇ ਹਾਂ। ਲਓ ਜੀ ਮੈਡਮ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਆਉਣ ਦਾ ਬਹੁਤ ਬਹੁਤ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਤੇ ਤੁਸੀਂ ਸਭ ਤੋਂ ਪਹਿਲਾਂ ਆਪਣਾ ਜਾਣਕਾਰੀ ਦਿਓ ਵੀ ਤੁਹਾਡਾ ਜਿਹੜਾ ਮੁੱਢਲਾ ਜੀਵਨ ਆ, ਜਿਹੜਾ ਤੁਸੀਂ ਕਿਸ ਤਰ੍ਹਾਂ ਸ਼ੁਰੂ ਕਰਕੇ ਖੱਬੀ ਲਹਿਰ ਦੇ ਵਿੱਚ ਸ਼ਾਮਲ ਹੋਏ, ਕਿਸ ਤਰ੍ਹਾਂ ਤੁਸੀਂ ਔਰਤਾਂ ਦੇ ਹੱਕਾਂ ਦੀ ਖਾਤਰ ਲੜਾਈਆਂ ਲੜਦੇ ਇੱਥੋਂ ਤੱਕ ਪਹੁੰਚੇ ਹੋ, ਇਹਦੇ ਬਾਰੇ ਜ਼ਿਕਰ ਕਰਿਓ ਜੀ ਪਹਿਲਾਂ।
ਧੰਨਵਾਦ ਜੀ। ਮੈਂ ਜੀ 1 ਸਤੰਬਰ 1984 ਤੋਂ ਆਂਗਨਵਾੜੀ ਨੂੰ ਜੁਆਇਨ ਕੀਤਾ।
ਹਾਂਜੀ।
ਤੇ ਉਸ ਸਮੇਂ ਉਸ ਦਿਨਾਂ ਤੋਂ ਬਾਅਦ ਪੰਜਾਬ ਦੇ ਹਾਲਾਤ ਠੀਕ ਨਹੀਂ ਰਹੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਜਿਵੇਂ ਕਿਸੇ ਦੀ ਵੀ ਸਰਕਾਰ ਨਾ ਰਹਿਣ ਕਰਕੇ ਗਵਰਨਰ ਰਾਜ ਸੀਗਾ ਤੇ ਇਸੇ ਅਧਿਕਾਰੀਆਂ ਦੇ ਉੱਪਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰੋਲ ਸਿਸਟਮ ਬਹੁਤ ਕਮਜ਼ੋਰ ਸੀਗੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਇਹ ਕਹਿ ਲਈਏ ਰੋਕ ਟੋਕ ਨਹੀਂ ਸੀ, ਉਹ ਜੋ ਚਾਹਣ ਜੋ ਮਰਜ਼ੀ ਕਰਨ, ਏਦਾਂ ਦੀ ਉਹਨਾਂ ਦੀ ਮਨਮਾਨੀਆਂ ਚੱਲਦੀ ਸੀਗੀ।
ਹਾਂਜੀ।
ਸ਼ਾਇਦ 88 89 ਦਾ ਦੌਰ ਹੈ, ਕਨਫਰਮ ਡੇਟ ਤੋਂ ਮੈਨੂੰ ਅੱਜ ਉਹ ਯਾਦ ਨਹੀਂ। ਉਸ ਸਮੇਂ ਪੰਜਾਬ ਦੇ ਗਵਰਨਰ ਹੁੰਦੇ ਸੀ ਐਸ ਐਸ ਰੇ।
ਰਾਏ ਸਾਹਿਬ, ਹਾਂਜੀ।
ਤੇ ਉਸ ਟਾਈਮ ਜਦੋਂ ਵੀ ਮਤਲਬ 4-4 5-5 ਮਹੀਨਿਆਂ ਦਾ ਮਾਨ ਭੱਤਾ ਲੈਣ ਦੇ ਲਈ ਅਸੀਂ ਆਫਿਸ ਜਾਂਦੇ ਸੀ ਤਾਂ ਅਫਸਰਾਂ ਵੱਲੋਂ ਬੁਰਾ ਵਿਵਹਾਰ ਕੀਤਾ ਜਾਂਦਾ ਸੀ।
ਹਾਂਜੀ।
ਤੇ ਟਾਈਮ ਤੇ 6-6 ਮਹੀਨੇ ਮਤਲਬ ਮਾਨ ਭੱਤਾ ਨਾ ਦੇਣਾ, ਉੱਥੇ ਗਏ ਲੋਕਾਂ ਦਾ ਕੋਈ ਟਾਈਮ ਦੀ ਕਦਰ ਨਹੀਂ ਕਰਨੀ, ਬੱਸਾਂ ਦੇ ਸਾਧਨ ਨਹੀਂ ਸੀ, ਰਾਤਾਂ ਨੂੰ ਲੇਟ ਪੈਦਲ ਤੱਕ ਆਉਣਾ। ਤੇ ਮੇਰੀ ਜ਼ਿੰਦਗੀ ਦੀ ਪਹਿਲੀ ਸ਼ੁਰੂਆਤ ਰਿਸ਼ਵਤ ਦੇ ਖਿਲਾਫ ਹੋਈ ਜੀ।
ਹਾਂਜੀ।
ਡਿਪਾਰਟਮੈਂਟ ਦੇ ਰਜਿਸਟਰਸ ਦਾ ਰਿਕਾਰਡ ਚੈੱਕ ਕਰਾਉਣ ਲਈ ਉਹਨਾਂ ਨੇ ਕਿਹਾ ਵੀ ਆਡਿਟ ਵਾਲੇ ਆਣਗੇ ਤੇ ਪੈਸੇ ਇਕੱਠੇ ਕਰਨੇ ਆ।
ਹਾਂਜੀ।
ਤੇ ਮੈਂ ਉੱਥੇ ਵਿਰੋਧ ਕੀਤਾ ਕਿ ਤੁਸੀਂ ਸਾਡਾ ਰਜਿਸਟਰ ਚੈੱਕ ਕਰਾਓ, ਗਲਤ ਹੈ ਠੀਕ ਹੈ ਜਿਵੇਂ ਵੀ ਹੈ, ਬਟ ਅਸੀਂ ਰਿਸ਼ਵਤ ਨਹੀਂ ਦੇਣੀ।
ਹਾਂਜੀ।
ਉਹਨਾਂ ਨੇ ਜ਼ਬਰਦਸਤੀ ਜੀ ਸੈਲਰੀ ਚੋਂ ਪੈਸੇ ਕੱਟ ਲਏ, ਸਾਈਨ ਕਰਾ ਕੇ ਪੂਰੀ ਸੈਲਰੀ ਨਹੀਂ ਦਿੱਤੀ, ਜੋ ਵੀ ਮਾਨ ਭੱਤਾ ਸਾਨੂੰ ਮਿਲਦਾ ਸੀ। ਤੇ ਉਸ ਸਮੇਂ ਸਾਨੂੰ 275 ਰੁਪਇਆ ਤਨਖਾਹ ਮਿਲਦੀ ਸੀ, 275 ਰੁਪਇਆ ਮਹੀਨਾ। ਉਹਦੇ ਵਿੱਚੋਂ 25 ਰੁਪਇਆ ਉਹਨਾਂ ਨੇ ਪਰ ਵਰਕਰ ਹੈਲਪਰ ਦਾ ਆਡਿਟ ਦਾ ਕੱਟਣਾ ਸ਼ੁਰੂ ਕਰ ਦਿੱਤਾ।
ਹਾਂਜੀ।
ਤੇ ਜਦੋਂ ਬਹੁਤ ਬੁਰਾ ਲੱਗਿਆ ਕਿ ਗਲਤ ਹੋ ਰਿਹਾ ਹੈ ਤੇ ਗਲਤ ਕੰਮ ਕਰ ਰਹੇ ਹੈ ਤੇ ਗਲਤ ਹੋ ਰਿਹਾ ਹੈ। ਤੇ ਉਸ ਸਮੇਂ ਮੇਰੀ ਉਮਰ ਲਗਭਗ ਰਹੀ ਹੋਊਗੀ 19-20 ਸਾਲ ਦੀ।
ਹਾਂਜੀ।
ਤੇ ਮੈਂ ਕਿਹਾ ਵੀ ਨਹੀਂ, ਮੈਂ ਗਲਤ ਕੰਮ ਨਹੀਂ ਕਰਨਾ, ਮੈਂ ਪੈਸੇ ਦੇਣੇ ਨਹੀਂ। ਉਹ ਕਹਿੰਦੇ ਤੂੰ ਕਿਹੜੇ ਬਾਗ ਦੀ ਮੂਲੀ ਹੈ ਜਦ ਸਭ ਦੇ ਰਹੇ ਹੈ। ਤੇ ਇੱਕ ਇਨਸਲਟ ਜੀ ਫੀਲ ਹੋਈ ਤੇ ਮੈਂ ਬਾਹਰ ਆਈ। ਤੇ ਮੈਂ ਜਦੋਂ ਹੀ ਬਾਹਰ ਆਈ ਤਾਂ ਮੇਰਾ ਚਿਹਰਾ ਦੇਖਿਆ ਤੇ ਦੋ ਬਿਜਲੀ EMPLOYEES, ਇੱਕ ਅੱਜ ਇਸ ਟਾਈਮ ਦੁਨੀਆ 'ਚ ਨਹੀਂ ਹੈ, ਇੱਕ ਅਜੇ ਰਿਟਾਇਰ ਹੋ ਗਏ ਹੈ। ਉਹ ਉਹਨਾਂ ਦੀਆਂ ਦੋਨਾਂ ਦੀ ਵਾਈਫ ਹੈ ਜਿਹੜੀ ਉਹ anganwari worker ਸੀਗੀਆਂ, ਤੇ ਉਹਨਾਂ ਨੂੰ ਉਹ ਸਕੂਟਰ ਤੇ ਲੈ ਕੇ ਆਏ ਤੇ ਉਹਨਾਂ ਨੇ ਮੇਰਾ ਚਿਹਰਾ ਦੇਖ ਕੇ ਪੁੱਛਿਆ ਤੁਹਾਡੇ ਨਾਲ ਕੀ ਹੋਇਆ?
ਹਾਂਜੀ।
ਮੈਂ ਕਿਹਾ ਵੀ ਇਨਸਲਟ ਹੋਈ। ਉਹ ਕਹਿੰਦਾ ਉਹਨਾਂ ਨੇ ਲੱਗਿਆ ਕਿ ਸ਼ਾਇਦ ਕਿਸੇ ਬੰਦੇ ਨੇ ਕੁਝ ਅੰਦਰ ਕਹਿ ਦਿੱਤਾ। ਤੇ ਉਹਨਾਂ ਨੇ ਮੈंने ਪੁੱਛਿਆ ਕਿ ਦੱਸੋ ਕੌਣ ਹੈ, ਗਾਲੀ ਕੱਢ ਕੇ। ਮੈਂ ਕਿਹਾ ਇੱਕ ਬੰਦਾ ਨਹੀਂ ਹੈ ਕੋਈ ਵੀ, ਜੋ ਮੇਰੀ ਸੀਡੀਪੀਓ ਹੈ ਉਸਨੇ ਨਾਲੇ ਰਿਸ਼ਵਤ ਲੈ ਲਈ ਹੈ। ਮੈਂ ਉਹਨੂੰ ਕਿਹਾ ਰਜਿਸਟਰ ਚੈੱਕ ਕਰਵਾਓ ਤੇ ਉਹਨੇ ਰਜਿਸਟਰ ਚੈੱਕ ਨਹੀਂ ਕਰਵਾਇਆ ਆਡਿਟ ਦੇ ਨਾਂ ਤੇ। ਤੇ ਜੇ ਮੈਂ ਪੁੱਛਿਆ ਤੇ ਮੇਰੀ ਇਨਸਲਟ ਕਰਕੇ ਮੈਨੂੰ ਕਹਿੰਦੀ ਹੈ ਵੀ ਤੂੰ ਕਿਹੜੇ ਬਾਗ ਦੀ ਮੂਲੀ।
ਹਾਂਜੀ।
ਉਸ ਸਮੇਂ ਪੰਜਾਬ ਦੇ ਵਿੱਚ ਸੁਖਦੇਵ ਸਿੰਘ ਬੜੀ ਦੇ ਨਾਮ ਤੇ ਇੱਕ ਮੂਵਮੈਂਟ ਚੱਲਦੀ ਸੀਗੀ, EMPLOYEES ਦੀ ਯੂਨੀਅਨ ਸੀ, ਜਿਹੜਾ ਇੱਕ ਨਾਮ ਸੀ।
ਹਾਂਜੀ।
ਸੁਖਦੇਵ ਸਿੰਘ ਬੜੀ।
ਹਾਂਜੀ, ਸੁਣਿਆ ਸੀ।
ਉਹ ਜੋ ਬਿਜਲੀ ਮੁਲਾਜ਼ਮ ਸੀਗੇ ਉਹ ਉਹਨਾਂ ਦੇ ਨਾਲ ਉਹ ਬਿਜਲੀ ਯੂਨੀਅਨ ਦੇ ਵਿੱਚ ਕੰਮ ਕਰਦੇ ਸੀ।
ਹਾਂਜੀ।
ਤੇ ਉਹਨਾਂ ਨੇ ਸ਼ਾਇਦ ਆਪਣੇ ਲੀਡਰਸ਼ਿਪ ਦੇ ਨਾਲ ਗੱਲ ਕੀਤੀ ਕਿ ਇੱਥੇ ਆਰਗੇਨਾਈਜੇਸ਼ਨ ਬਣ ਸਕਦੀ ਹੈ, ਵੀ ਅੱਜ ਇਕੱਲੀ ਕੁੜੀ ਨੇ ਬਗਾਵਤ ਕੀਤੀ ਹੈ ਤੇ ਉਹ ਮਤਲਬ ਲੜਨ ਲਈ ਤਿਆਰ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਚਿੱਠੀ ਲਿਖੋ। ਤਾਂ ਮੈਨੂੰ ਪਤਾ ਲੱਗਿਆ ਕਿ ਐਸਐਸਆਰ ਗਵਰਨਰ ਹੈ ਤੇ ਉਹਨਾਂ ਨੇ ਮੇਰੇ ਤੋਂ ਕੰਪਲੇਂਟ ਲਿਖਵਾਈ ਗਵਰਨਰ ਦੇ ਨਾਮ। ਮੈਂ ਗਵਰਨਰ ਦੇ ਨਾਮ ਕੰਪਲੇਂਟ ਲਿਖੀ ਔਰ ਡਾਇਰੈਕਟਰ ਸੈਕਟਰੀ ਦੇ ਨਾਮ ਲਿਖੀ ਤੇ 3 ਮਹੀਨਿਆਂ ਤੋਂ ਬਾਅਦ ਉਹਦੀ ਇੱਕ ਇਨਕੁਆਰੀ ਆਈ ਔਰ ਉਸ ਇਨਕੁਆਰੀ ਦੇ ਵਿੱਚ ਜਿਹੜਾ ਕਿ ਇਹ ਮਤਲਬ ਮੇਰਾ ਉਹ 25 ਰੁਪਇਆ ਵਾਪਸ ਹੋਇਆ ਔਰ ਸੀਡੀਪੀਓ ਨੇ ਮਾਫੀ ਮੰਗਣੀ ਪਈ। ਤਾਂ ਉਸ ਟਾਈਮ ਤੋਂ ਮੈਨੂੰ ਇਹ ਲੱਗਿਆ ਕਿ ਲੜਨ ਦੇ ਨਾਲ ਜਿੱਤਿਆ ਜਾ ਸਕਦਾ ਹੈ। ਇੱਕ ਕੌਨਫੀਡੈਂਸ ਬਿਲਡ ਹੋਇਆ ਕਿ ਜੇਕਰ ਅਸੀਂ ਲੋਕਾਂ ਨੂੰ ਇਕੱਠੇ ਹੋ ਕੇ ਲੜਾਂਗੇ ਤਾਂ ਹੋਰ ਵੀ ਜਿੱਤ ਪ੍ਰਾਪਤ ਕਰ ਸਕਦੇ ਹਾਂ। ਕਿ ਵੀ ਜੇ ਸਟੈਂਡ ਕੀਤਾ ਤਾਂ ਅੱਜ ਜਿਹੜਾ ਸਵਾਭਿਮਾਨ ਹੈ ਜਿਹੜਾ ਉਹ ਮੇਰਾ ਆਪਣਾ ਜਿੰਦਾ ਰਿਹਾ ਤੇ ਮੈਨੂੰ ਇਹ ਕਹਿਣ ਦਾ ਮੌਕਾ ਮਿਲਿਆ ਉਸ ਸੀਡੀਪੀਓ ਨੂੰ ਕਿ ਹੁਣ ਪਤਾ ਲੱਗਿਆ ਮੈਂ ਕਿਹੜੇ ਬਾਗ ਦੀ ਮੂਲੀ ਆ। ਤੇ ਇਹ ਸਪੋਰਟ ਹੈ ਮੈਨੂੰ ਜਿਹੜੀ ਇੱਕ ਲੈਫਟ ਮੂਵਮੈਂਟ ਦੇ ਵਿੱਚ ਕੰਮ ਕਰਦੇ EMPLOYEES ਨੇ ਦਿੱਤੀ ਤੇ ਉਹਨਾਂ ਨੇ ਇੱਕ ਉਂਗਲ ਫੜ ਕੇ ਮਤਲਬ ਰਾਹ ਦਿਖਾਈ, ਮੈਂ ਉਹ ਕਹੂੰਗੀ। ਤੇ ਉਸ ਤੋਂ ਬਾਅਦ ਮੈਂ ਆਪਣੀ ਲੜਾਈ ਦੇ ਵਿੱਚ ਅੱਗੇ ਦੀ ਅੱਗੇ ਵੱਧਦੀ ਚਲੀ ਗਈ।
ਠੀਕ ਹੈ
ਜੀ।
ਇਸ ਦੇ ਨਾਲ ਨਾਲ ਹੁਣ ਜਿਵੇਂ ਕਿ ਜੀ ਤੁਸੀਂ ਬਹੁਤ ਵਧੀਆ ਆਪਦਾ ਵਿਸ਼ਲੇਸ਼ਣ ਕੀਤਾ, ਜੋ ਤੁਹਾਡੀ ਬੈਕਗ੍ਰਾਉਂਡ ਆ, ਤੁਸੀਂ ਮਤਲਬ 18 ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਕਿ ਔਰਤਾਂ ਦੇ ਜਾਇਜ਼ ਹੱਕਾਂ ਦੀ ਮੰਗਾਂ ਦੀ ਖਾਤਰ ਤੁਸੀਂ ਝੰਡਾ ਬੁਲੰਦ ਕੀਤਾ। ਇਹ ਬਹੁਤ ਬਹੁਤ ਤੁਹਾਡੀ ਹਿੰਮਤ ਆ ਜੀ। ਨਹੀਂ ਅੱਜ ਕੱਲ੍ਹ ਕੁੜੀਆਂ ਨੇ ਜਿਹੜੀਆਂ, ਉਹ ਤੁਹਾਨੂੰ ਪਤਾ ਵੀ ਬਿੰਦੀ ਸੁਰਖੀ ਚੋਂ ਹੀ ਨਹੀਂ ਨਿਕਲਦੀਆਂ, ਕਿਉਂਕਿ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਭੁਲਾ ਕੇ ਤੁਸੀਂ ਇੱਕ ਔਰਤਾਂ ਦੇ ਹੱਕਾਂ ਦੀ ਖਾਤਰ ਜਿਹੜੀ ਹੈ ਲੜਾਈ ਵਿੱਢੀ ਆ। ਤੇ ਅੱਜ ਕੱਲ੍ਹ ਦੇਖੋ ਜੀ, ਹੁਣ ਪਿਛਲੇ ਸਮੇਂ ਦੇ ਵਿੱਚ ਮੈਂ ਦੇਖਿਆ ਵੀ ਹਰ ਵਰਗ ਆ ਜਿਹੜਾ ਉਹ ਹੈ ਉਹ ਫਿਰ ਸੜਕਾਂ ਤੇ ਬੈਠਾ। ਤੇ ਅਸੀਂ ਪਿਛਲੇ ਸਮੇਂ ਦੇ ਵਿੱਚ ਅਸੀਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਕੱਟ ਕੇ ਅਸੀਂ ਇੱਕ ਅੱਖ, ਸਾਡੇ ਪੰਜਾਬ ਦੇ ਲੋਕਾਂ ਨੇ ਅੱਖਾਂ ਮੀਚ ਕੇ ਇੱਕ ਪਾਰਟੀ ਹੈ ਜਿਹੜੀ ਆਮ ਆਦਮੀ ਪਾਰਟੀ ਹੋਂਦ 'ਚ ਲਿਆਂਦੀ ਸੀ, ਜਿਹਦਾ ਕਿ ਲੋਕਾਂ ਨੂੰ ਪੂਰਨ ਵਿਸ਼ਵਾਸ ਸੀਗਾ। ਐਕਚੁਅਲੀ ਉਹ ਪੰਜਾਬ ਦੇ ਵਿੱਚ ਜਿਹੜੀ ਵੋਟ ਪਈ ਸੀ, ਉਹ ਵੋਟ ਆ ਮੇਰਾ ਖਿਆਲ 'ਚ ਵੀ ਕੇਜਰੀਵਾਲ ਦੇ ਨਾਂ ਨੂੰ ਨਹੀਂ ਪਈ, ਉਹ ਪਈ ਸੀ ਭਗਵੰਤ ਮਾਨ ਦੇ ਨਾਂ ਨੂੰ ਵੋਟ। ਕਿਉਂਕਿ ਭਗਵੰਤ ਮਾਨ ਜੀ ਪਹਿਲਾਂ ਤੋਂ ਹੀ ਇਹ ਚਾਹੇ ਨਾਟਕਾਂ ਰਾਹੀਂ ਚਾਹੇ ਫਿਲਮਾਂ ਰਾਹੀਂ ਉਹ ਲੋਕਾਂ 'ਚ ਮਤਲਬ ਸੋਹਣਾ ਮੈਸੇਜ ਦਿੰਦੇ ਰਹੇ ਆ ਵੀ ਸਰਕਾਰਾਂ ਸਾਡੇ ਨਾਲ ਆਹ ਧੱਕਾਸ਼ਾਹੀਆਂ ਕਰਦੀਆਂ ਨੇ, ਤੇ ਉਹ ਸੰਤ ਰਾਮ ਉਦਾਸੀ ਜੀ ਦੇ ਗਾਣੇ ਵੀ ਗਾਉਂਦੇ ਰਹੇ ਨੇ। ਤੇ ਉਹਨਾਂ ਨੂੰ ਦੇਖ ਕੇ ਇਹ ਲੋਕਾਂ ਨੇ ਇੱਕ ਸੋਚਿਆ ਸੀ ਵੀ ਕੋਈ ਇਨਕਲਾਬ ਆਊਗਾ। ਤੇ ਇਨਕਲਾਬ ਆ ਜਿਹੜਾ ਜੀ ਆਪਣਾ ਜਿਹੜਾ ਖੱਬੇ ਪੱਖੀ ਲਹਿਰ ਦਾ ਇਨਕਲਾਬ ਆ, ਉਹਦੇ ਤੇ ਇਹਨਾਂ ਦੇ ਇਨਕਲਾਬ ਦੇ ਵਿੱਚ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਲੱਗਦਾ। ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਪੰਜਾਬ ਹੈ ਜਿਹੜੀ, ਉਹ ਇਨਕਲਾਬਾਂ ਦੀ ਧਰਤੀ ਹੈ ਜਿਹਨੇ ਇਤਿਹਾਸ ਰਚਿਆ, ਤੇ ਇਸ ਲਈ ਪੰਜਾਬ ਦੇ ਲੋਕਾਂ ਦਾ ਇਨਕਲਾਬ ਸ਼ਬਦ ਦੇ ਨਾਮ ਤੇ ਹੀ ਖੂਨ ਖੌਲਣ ਲੱਗ ਜਾਂਦਾ, ਜੋ ਮੈਂ ਮਹਿਸੂਸ ਕੀਤਾ ਹੈ। ਮੈਂ ਜੇਕਰ ਬੈਕਗ੍ਰਾਉਂਡ ਦੀ ਗੱਲ ਕਰਾਂ ਤਾਂ ਮੈਂ ਹਰਿਆਣੇ ਦੀ ਧੀ ਹਾਂ ਤੇ ਵਿਆਹ ਤੋਂ ਬਾਅਦ ਮੈਂ ਪੰਜਾਬ ਦੀ ਬਣੀ ਹਾਂ। ਤੇ ਮੈਂ ਉਰੇ ਆਉਣ ਤੋਂ ਬਾਅਦ ਜੋ ਪੰਜਾਬ ਦੇ ਲੋਕਾਂ ਦਾ ਇੱਕ ਇਨਕਲਾਬ ਦੇ ਨਾਲ ਨਾਲ ਜੁੜਿਆ ਹੋਇਆ ਇੱਕ ਮਤਲਬ ਅਨੁਭਵ ਜਾਂ ਉਹਨਾਂ ਦੀ ਫੀਲਿੰਗਸ ਜੋ ਆਪਾਂ ਅਹਿਸਾਸ ਕਹਿ ਲਈਏ, ਤੇ ਨਾਰਾ ਵੀ ਜਦੋਂ ਲਾਉਂਦੇ ਹੈ ਤਾਂ ਸਰੀਰ ਦਾ ਰੋਮ ਰੋਮ ਖੜਿਆ ਹੋ ਜਾਂਦਾ ਹੈ। ਤੇ ਉਹ ਭਾਵੇਂ ਊਧਮ ਸਿੰਘ ਦੀ ਕਹਾਣੀ ਅਸੀਂ ਸੁਣ ਲਈਏ, ਬੀਬੀ ਗੁਲਾਬ ਕੌਰ ਦੀ ਸੁਣ ਲਈਏ, ਭਗਤ ਸਿੰਘ ਦੀ, ਸੁਖਦੇਵ ਦੀ, ਕਰਤਾਰ ਸਿੰਘ ਸਰਾਭਾ, ਜੋ ਸਾਡੇ ਇੰਨੇ ਨੇੜੇ ਤੇ ਤੁਹਾਡੇ ਆਪਣੇ ਯੋਧਾਂ ਦੇ ਤਾਂ ਬਹੁਤ ਹੀ ਨੇੜੇ ਹੈ। ਤੇ ਇਹ ਚੀਜ਼ਾਂ ਜਦੋਂ ਕਹਾਣੀ ਲਾਲਾ ਲਾਜਪਤ ਰਾਏ ਦੀ, ਸੰਗਠਨ ਦੇ ਵਿੱਚ ਲੜਦੇ ਲੜਦੇ ਸ਼ਹੀਦ ਹੋਣਾ, ਇਹ ਜਿਹੜੀਆਂ ਚੀਜ਼ਾਂ ਜਦੋਂ ਅਸੀਂ ਆਪਣੇ ਵਕਤਾਵਾਂ ਤੋਂ ਸੁਣਦੇ ਗਏ, ਜੁੜਦੇ ਗਏ ਇਹਦੇ ਨਾਲ, ਇਤਿਹਾਸ ਨੂੰ ਪੜ੍ਹਦੇ ਗਏ, ਤਾਂ ਇਸ ਦੇ ਨਾਲ ਇਹ ਮਹਿਸੂਸ ਕੀਤਾ ਕਿ ਪੰਜਾਬ ਦੇ ਲੋਕ ਹੈ ਜਿਹੜੇ ਇਨਕਲਾਬ 'ਚ ਅਜੇ ਵੀ ਭਰੋਸਾ ਕਰਦੇ ਹੈ।
ਹਾਂਜੀ
ਜੋ ਕੋਈ ਵੀ ਇਨਕਲਾਬ ਦੀਆਂ ਗੱਲਾਂ ਕਰਦਾ ਹੈ, ਭ੍ਰਸ਼ਟਾਚਾਰ ਨੂੰ ਖਤਮ ਕਰਨ ਦੀਆਂ ਗੱਲਾਂ ਕਰਦਾ ਹੈ, ਕੋਈ ਵੀ ਅਨਿਆਏ ਦੇ ਖਿਲਾਫ ਲੜਨ ਦੀਆਂ, ਉੱਠਣ ਦੀਆਂ ਗੱਲਾਂ ਕਰਦਾ ਹੈ, ਤਾਂ ਉਹ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਲਈ ਕੋਈ ਨਵਾਂ ਚਿਹਰਾ ਆਇਆ ਜੋ ਪੰਜਾਬ ਦੀ ਮਰੀ ਹੋਈ ਰੂਹ ਨੂੰ ਜਿੰਦਾ ਕਰਨ ਦੇ ਲਈ ਆ ਰਿਹਾ। ਤੇ ਸ਼ਾਇਦ ਪੰਜਾਬ ਦੇ ਲੋਕਾਂ ਨੇ ਵੀ ਉਹਦੀਆਂ ਗੱਲਾਂ ਤੋਂ ਇਹ ਲੱਗਿਆ, ਜਿਹੜੀ ਤੁਸੀਂ ਗੱਲ ਸ਼ੇਅਰ ਕੀਤੀ ਹੈ, ਕਿ ਜਿਵੇਂ ਇਹ ਹਮੇਸ਼ਾ ਮੁੱਦੇ ਤੇ ਟੋਕ ਕਰਦਾ ਸੀ ਜਦੋਂ ਇਹ ਨਾਟਕ ਕਰਦਾ ਸੀ ਜਾਂ ਰਿਸ਼ਵਤ ਦੇ ਖਿਲਾਫ, ਬਿਜਲੀ ਦੇ, ਸੜਕਾਂ ਦੇ, ਵੱਡੇ ਵੱਡੇ ਭ੍ਰਸ਼ਟਾਚਾਰਾਂ ਦੇ, ਘੁਟਾਲਿਆਂ ਦੇ, ਐਜੂਕੇਸ਼ਨ ਸਥਿਤੀ ਤੇ, ਹੈਲਥ ਦੀ ਪਰਿਸਥਿਤੀ ਤੇ, ਹਰ ਚੀਜ਼ ਤੇ ਜਦੋਂ ਚੋਟ ਕਰਦਾ ਸੀ ਤਾਂ ਉਹ ਕੈਸਟਾਂ ਲੋਕ ਸੁਣਦੇ ਸੀ, ਉਦੋਂ ਲੋਕਾਂ ਦੇ ਘਰਾਂ 'ਚ ਆਮ ਚੱਲਦੀਆਂ ਸੀਗੀਆਂ ਤੇ ਲੋਕਾਂ ਨੇ ਸ਼ਾਇਦ ਲੱਗਿਆ ਕਿ ਸ਼ਾਇਦ ਇਹਦੀ ਅੱਜ ਵੀ ਹਮਦਰਦੀ ਜਿਹੜਾ ਲੈਵਲ ਹੈ ਉਹ ਇਹੀ ਹੋਏਗਾ ਔਰ ਸ਼ਾਇਦ ਪੰਜਾਬ ਦੇ ਲੋਕਾਂ ਦੀ ਜਿਹੜੀ ਨਬਜ਼ ਹੈ ਉਸ ਨੂੰ ਪਹਿਚਾਣੇਗਾ ਤੇ ਉਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਗਿਆ। ਤਾਂ ਇਹ ਤਾਂ ਇਹਨੇ ਦੂਜੇ ਘੱਟੋ ਘੱਟ ਦੂਜਿਆਂ ਦੀ ਅਸਲੀਅਤ ਦਾ ਤਾਂ ਪਤਾ ਸੀ, ਉਹਨਾਂ ਦੀ ਨਸਲ ਦਾ ਪਤਾ ਸੀ। ਇਸ ਨੇ ਜਿਹੜਾ ਇੱਕ ਗਰੀਬ ਦਾ, ਇੱਕ ਮਾਸਟਰ ਦਾ ਮੁੰਡਾ ਕਹਿ ਕੇ ਔਰ ਗਰੀਬ ਦੀਆਂ ਗਲੀਆਂ ਦੀਆਂ ਗੱਲਾਂ ਕਰਕੇ, ਰੇਤੇ ਮਿੱਟੀ 'ਚ ਖੇਡਣ ਦੀਆਂ ਗੱਲਾਂ ਕਰਕੇ ਤੇ ਜਿਹੜਾ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਕਤਲ ਕੀਤਾ ਹੈ, ਉਸ ਤੋਂ ਵੀ ਅੱਗੇ ਜਾ ਕੇ ਕੀਤਾ, ਜਿਹੜਾ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਆਮ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਕਿਸੇ ਤੇ ਵੀ ਕਰ ਨਹੀਂ ਪਾਏਗੀ, ਜਿਹੜਾ ਭਗਵੰਤ ਮਾਨ ਨੇ ਕੀਤਾ ਹੈ। ਜਿਹੜੀ ਗੱਲ ਤੁਸੀਂ ਅੰਦੋਲਨ ਦੀ ਕੀਤੀ ਹੈ, ਇਹ ਅੰਦੋਲਨ ਆ ਜਿਹੜਾ ਲਗਾਤਾਰ ਪੰਜਾਬ ਦੇ ਲੋਕ, ਪੂਰੇ ਦੇਸ਼ ਦੁਨੀਆ ਦੇ ਲੋਕ ਅੰਦੋਲਨ 'ਚ ਨੇ। ਲੈਫਟ ਮੂਵਮੈਂਟ ਨੂੰ ਲੈ ਕੇ ਭਾਵੇਂ ਸ੍ਰੀਲੰਕਾ ਦੀ ਗੱਲ ਹੋਵੇ, ਫਰਾਂਸ ਦੀ ਗੱਲ ਹੋਵੇ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਵੀ ਇਹ ਮੂਵਮੈਂਟਾਂ ਤਾਂ ਲੜਾਈਆਂ ਹੁੰਦੀਆਂ ਰਹਿੰਦੀਆਂ, ਪਰ ਉਸਦਾ ਘੱਟੋ ਘੱਟ ਇੱਕ ਹੱਲ ਦੇ ਲਈ ਜਦੋਂ ਆਪਾਂ ਅੱਗੇ ਵੱਧਦੇ ਹਾਂ, ਸਭ ਤੋਂ ਮਾੜੀ ਗੱਲ ਹੈ ਜਿਹੜੀ ਭਗਵੰਤ ਮਾਨ ਸਰਕਾਰ ਨੇ ਸਥਾਪਿਤ ਕੀਤੀ ਹੈ ਕਿ ਟ੍ਰੇਡ ਯੂਨੀਅਨਸ ਦੇ ਪ੍ਰਤੀਨਿਧ ਕਰਨ ਵਾਲੇ ਲੋਕਾਂ ਦਾ ਸਾਹਮਣਾ ਨਾ ਕਰਨਾ, ਉਹਨਾਂ ਦੇ ਨਾਲ ਗੱਲਬਾਤ ਨਾ ਕਰਨਾ। ਜਦੋਂ ਲੋਕ ਪਹਿਲਾਂ ਅੰਦੋਲਨ ਦੇ ਵਿੱਚ ਹੁੰਦੇ ਸੀ, ਲੜਦੇ ਸੀ, ਇਹ ਖੁਦ ਟੈਂਕੀਆਂ ਤੇ ਜਾਂਦੇ ਸੀ, ਧਰਨਿਆਂ ਤੇ ਜਾਂਦੇ ਸੀ, ਮੰਗ ਪੱਤਰ ਦਿੰਦੇ ਸੀ, ਗੱਲਬਾਤਾਂ ਕਰਦੇ ਸੀ ਕਿ ਧੀਆਂ ਦੀਆਂ ਚੁੰਨੀਆਂ ਨਹੀਂ ਰੁਲਣਗੀਆਂ, ਮੁੰਡਿਆਂ ਦੀਆਂ ਪੱਗਾਂ ਨਹੀਂ ਰੁਲਣਗੀਆਂ, ਜਾਂ ਲੋਕਾਂ ਨੂੰ ਟੈਂਕੀ ਤੇ ਨਹੀਂ ਚੜ੍ਹਨਾ ਪਊਗਾ, ਕਿਸਾਨਾਂ ਨੂੰ ਫਾਹੇ ਨਹੀਂ ਲੈਣੇ ਪੈਣਗੇ। ਜਿਹੜੀ ਮੈਂ ਗੱਲ ਪਹਿਲਾਂ ਵੀ ਕੀਤੀ ਕਿ ਭਾਵਨਾਵਾਂ ਦਾ ਕਤਲ ਕੀਤਾ ਹੈ, ਤੇ ਸਭ ਤੋਂ ਵੱਡਾ ਉਦਾਹਰਣ ਹੈ ਕਿ ਭਾਵੇਂ ਕੈਪਟਨ ਦੀ ਸਰਕਾਰ ਰਹੀ, ਕੈਪਟਨ ਨੂੰ ਵੀ ਆਪਾਂ ਗਰਦਨ ਤੇ ਸਰੀਏ ਦੀ ਗੱਲ ਕਰਦੇ ਸੀਗੇ, ਚੰਨੀ ਦੀ ਸਰਕਾਰ ਰਹੀ, ਬਾਦਲ ਦੀ ਸਰਕਾਰ ਰਹੀ, ਬਾਦਲ ਦੀ ਬੜੇ ਲੰਬੇ ਸਮੇਂ ਸਰਕਾਰ ਰਹੀ, ਮੰਗ ਮੰਨੇ ਨਾ ਮੰਨੇ, ਘੱਟੋ ਘੱਟ ਮੁਲਾਜ਼ਮਾਂ ਨੂੰ, ਪ੍ਰਤੀਨਿਧੀਆਂ ਨੂੰ ਬੁਲਾ ਕੇ ਗੱਲਬਾਤ ਕਰਕੇ ਉਹਨਾਂ ਨੂੰ ਕੁਛ ਠੱਲ ਪਾਣਾ, ਕਿਸੇ ਰਾਹ ਦੀ ਉਮੀਦ ਦਿਖਾਣਾ, ਫਿਰ ਗਾਹਾਂ ਸਮਾਂ ਦੇਣਾ, ਘੱਟੋ ਘੱਟ ਉਹਨਾਂ ਦੀ ਇੱਕ ਰਿਸਪੈਕਟ ਕਰਦੇ ਸੀ। ਬਟ ਭਗਵੰਤ ਮਾਨ ਤਾਂ ਲਗਾਤਾਰ ਟਾਈਮ ਦਿੰਦਾ ਹੈ ਤੇ ਗੱਲਬਾਤ ਨਹੀਂ ਕਰਦਾ, ਉਹ ਫੇਸ ਹੀ ਨਹੀਂ ਕਰ ਪਾ ਰਿਹਾ, ਜਾਂ ਉਹਦਾ ਸਮਝ ਦਾ ਲੈਵਲ ਨਹੀਂ ਹੈ, ਜਾਂ ਉਹ ਫੇਸ ਨਹੀਂ ਕਰਨਾ ਚਾਹੁੰਦਾ, ਜਾਂ ਉਹ ਮਨੀਸ਼ ਸਿਸੋਦੀਏ ਦੀ ਤਰ੍ਹਾਂ ਮੁਲਾਜ਼ਮਾਂ ਨੂੰ ਐਸਮਾ ਲਾ ਕੇ ਹੀ ਖਤਮ ਕਰਨਾ ਚਾਹੁੰਦਾ ਹੈ ਕਿ ਲੋਕ ਲੜਾਈ ਦਾ ਰਾਹ ਛੱਡ ਕੇ ਕੋਰਟਾਂ ਦੇ ਰਾਹ ਚਲੇ ਜਾਣ ਤੇ ਇਹਨਾਂ ਦਾ ਪੱਲਾ ਝੜ ਜਾਵੇ। ਪਰ ਇਹਨੂੰ ਇਹ ਭੁਲੇਖਾ ਨਹੀਂ ਕੱਢ ਦੇਣਾ ਚਾਹੀਦਾ ਆਪਣੇ ਮਨ ਚੋਂ। ਪੰਜਾਬ ਦੇ ਲੋਕ ਇੰਨੇ ਕਮਜ਼ੋਰ ਨਹੀਂ ਹੈ। ਉਹ ਹੈ ਤੇਰੇ ਇੱਕ ਵਾਰ ਤੇਰੀਆਂ ਗੱਲਾਂ ਦੇ ਵਿੱਚ ਆ ਗਏ, ਪਰ ਪੰਜਾਬ ਦੇ ਲੋਕਾਂ ਦੀ ਜਿਹੜੀ ਲੜਨ ਦੀ ਰਾਹ ਹੈ ਉਸ ਨੂੰ ਨਾ ਕੋਈ ਰੋਕ ਸਕਦਾ ਹੈ, ਨਾ ਕੋਈ ਕਮਜ਼ੋਰ ਕਰ ਸਕਦਾ ਹੈ। ਠੀਕ ਹੈ, ਤੁਸੀਂ ਇੱਕ ਵਾਰ ਉਹਨਾਂ ਨਾਲ ਧੋਖਾ ਕਰ ਲਿਆ ਤੇ ਉਹ ਤੁਹਾਡੇ ਨਾਲ ਵੀ ਜਵਾਬ ਮੰਗ ਰਹੇ ਨੇ, ਤੁਹਾਡੀ ਵੀ ਅੱਖ ਚੱਕ ਪਾ ਕੇ ਲੜ ਰਹੇ ਨੇ, ਹਰ ਗਲੀ ਤੇ ਹਰ ਕੁੱਚੇ ਤੇ ਸਵਾਲ ਕਰ ਰਹੇ ਨੇ, ਸੋਸ਼ਲ ਮੀਡੀਆ ਰਾਹੀਂ ਵੀ, ਮੀਡੀਆ ਰਾਹੀਂ ਵੀ ਔਰ ਪਬਲਿਕਲੀ ਵੀ। ਪਰ ਇਹਨਾਂ ਨੇ ਜਿਹੜਾ ਮਾੜਾ ਹਾਲ ਕੀਤਾ ਹੈ ਉਹ ਬਹੁਤ ਹੀ ਮਾੜਾ ਹੈ। ਨਾ ਮੁਲਾਜ਼ਮਾਂ ਨੂੰ ਡੀਏ ਦਿੱਤਾ ਜਾ ਰਿਹਾ। ਔਰਤਾਂ ਦੀ ਗੱਲ ਕਰੀਏ, ਅੱਜ ਵੀ ਉਹ ਲਾਠੀ ਚਾਰਜ ਵੀ ਹੁੰਦਾ ਹੈ, ਪਾਣੀ ਦੀਆਂ ਤੋਪਾਂ ਵੀ ਚੱਲਦੀਆਂ, ਅੱਜ ਵੀ ਮੁੰਡੇ ਕੁੜੀਆਂ ਟੈਂਕੀਆਂ ਤੇ ਚੜ੍ਹਦੇ ਆ, ਰੇਲਾਂ ਦੇ ਟਰੈਕ ਜਾਮ ਹੁੰਦੇ ਆ, ਕਿਤੇ ਵੀ ਲੜਾਈ 'ਚ ਕਮੀ ਨਹੀਂ ਹੈ। ਇਹ ਉਹਨਾਂ ਤੋਂ ਵੀ ਗਾਂਹ ਲੰਘ ਗਏ ਹੈ। ਜਿਹੜੀ ਸਿਕਿਉਰਿਟੀਜ਼ ਦੀ ਗੱਲਾਂ ਕਰਦੇ ਸੀ ਇਹ ਪਹਿਲਾਂ, ਸੁਖਬੀਰ ਬਾਦਲਾਂ ਹੋਰਾਂ ਦੀ ਖਿੱਲੀ ਉਡਾਉਂਦੇ ਸੀਗੇ, ਅਸੀਂ ਕੋਈ ਹਮਦਰਦ ਨਹੀਂ ਹੈ ਉਹਨਾਂ ਦੇ, ਕਿਕਲੀਆਂ ਪਾਉਂਦੇ ਸੀ ਦੂਜੇ ਲੋਕਾਂ ਦੀ। ਅੱਜ ਤੁਸੀਂ ਆਪ ਦੇਖੋ, ਇਹਨਾਂ ਦੀ ਮਾਂ ਦੀ ਸਿਕਿਉਰਿਟੀ ਅਲੱਗ, ਇਹਨਾਂ ਦੀ ਭੈਣ ਦੀ ਸਿਕਿਉਰਿਟੀ ਅਲੱਗ, ਦੀ ਘਰਵਾਲੀ ਦੀ ਐਡੀ ਵੱਡੀ ਸੁਰੱਖਿਆ ਅਲੱਗ, ਪੂਰਾ ਟੱਬਰ ਹੀ ਤੁਰਿਆ ਫਿਰਦਾ। ਤੇ ਹੁਣ ਉਹਨਾਂ ਤੇ ਇਹਨਾਂ ਦੇ ਤਾਂ ਉਹਨਾਂ ਤੋਂ ਵੀ ਗਾਂਹ ਲੰਘੇ।
ਪੰਜਾਬ ਇੱਕ ਅਜਿਹਾ ਸੂਬਾ ਜਿਹੜਾ ਕਿ ਇੱਕ ਤਾਂ ਅੰਨਦਾਤੇ ਦਾ ਭੰਡਾਰ ਆ ਸਾਰੇ ਹਿੰਦੁਸਤਾਨ ਦੇ ਵਿੱਚ ਜੀ। ਸਭ ਤੋਂ ਵੱਧ ਕਣਕ ਝੋਨਾ ਪੈਦਾ ਕਰਕੇ ਅਸੀਂ ਸਾਰੇ ਹਿੰਦੁਸਤਾਨ ਨੂੰ ਅਤੇ ਸਾਰੇ ਬਾਹਰਲੇ ਮੁਲਕਾਂ ਤੱਕ ਸਾਡਾ ਜਾਂਦਾ। ਤੇ ਜਦੋਂ ਸਾਡਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਦੋਂ ਸਾਡੇ ਵੀਰ ਭਗਤ ਸਿੰਘ ਹੋਣੀ, ਕਰਤਾਰ ਸਰਾਭੇ ਹੋਣੀ, ਚੰਦਰ ਸ਼ੇਖਰ ਆਜ਼ਾਦ, ਊਧਮ ਸਿੰਘ ਸੁਨਾਮ ਅਤੇ ਹੋਰ ਗਦਰੀ ਬਾਬੇ ਅਨੇਕਾਂ, ਰਾਜਗੁਰੂ ਸੁਖਦੇਵ, ਤੇ ਜਿਨ੍ਹਾਂ ਦੀ ਗਿਣਤੀ ਬਹੁਤ ਲੰਮੀ ਆ, ਆਪਾਂ ਸਾਰੀ ਵੀਡੀਓ ਵਿੱਚ ਸਾਰਿਆਂ ਦੇ ਨਾਮ ਨਹੀਂ ਜ਼ਾਹਰ ਕਰ ਸਕਦੇ। ਤੇ ਉਹਨਾਂ ਨੇ ਕੁਰਬਾਨੀਆਂ ਕਰੀਆਂ ਸੀ ਵੀ ਸਾਡੇ ਮੁਲਕ ਦੇ ਵਿੱਚੋਂ ਅਸੀਂ ਅੰਗਰੇਜ਼ਾਂ ਤੋਂ ਛੁਟਕਾਰਾ ਪਾ ਕੇ ਅਸੀਂ ਲੋਕਤੰਤਰ ਦਾ ਰਾਜ ਲਿਆਵਾਂਗੇ। ਅੱਜ ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਤਾਂ ਕੀ ਆ, ਸਾਡੇ ਦਾ ਡੰਡਾ ਤੰਤਰ ਚੱਲ ਰਿਹਾ। ਜਦੋਂ ਕੋਈ ਵੀ ਹੱਕੀ ਮੰਗਾਂ ਦੀ ਖਾਤਰ ਕੋਈ ਸੰਘਰਸ਼ ਲੜਦੇ ਆ, ਚਾਹੇ ਔਰਤਾਂ ਹੋਣ, ਉਹਨਾਂ ਦੇ ਵਾਲ ਪੱਟੇ ਜਾਂਦੇ ਆ, ਉਹਨਾਂ ਦੀਆਂ ਚੁੰਨੀਆਂ ਲਾਥੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਡੰਡਾ ਪਰੇਡ ਕੀਤੀ ਜਾਂਦੀ ਹੈ, ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾਂਦੀਆਂ ਨੇ। ਇਹ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਵੀ ਸਾਡੇ ਨਾਲ ਇੰਝ ਹੀ ਕੀਤਾ, ਪਰ ਸਾਡੇ ਲੋਕਾਂ ਨੇ, ਤੁਸੀਂ ਜ਼ਿਕਰ ਕੀਤਾ ਭਗਵੰਤ ਮਾਨ ਦੀ ਸਰਕਾਰ ਦਾ, ਤੇ ਉਹਦੇ ਤੇ ਵਿਸ਼ਵਾਸ ਕਰਕੇ ਮਤਲਬ ਲੋਕਾਂ ਨੇ ਕਿਹਾ, ਉਹ ਲੋਕਾਂ ਨੂੰ ਉਹਨੇ ਲਾਰੇ ਲਾਏ ਸੀ ਵੀ ਤੁਹਾਨੂੰ ਅਸੀਂ ਮਤਲਬ ਆਹ ਕੁਛ ਦੇਵਾਂਗੇ, ਆਹ ਕੁਛ ਦੇਵਾਂਗੇ। ਪਹਿਲੀ ਗੱਲ ਤਾਂ ਜੀ ਇਹ ਆ ਵੀ ਇਹਨਾਂ ਨੇ ਇਹ ਬਿਜਲੀ ਮਾਫੀ ਦੀ ਗੱਲ ਕਰੀ ਆ। ਹੁਣ ਕਿੰਨੇ ਕਰੋੜਾਂ ਦੇ ਵਿੱਚ ਇਹਨਾਂ ਨੇ ਕਰਜ਼ਾ ਇਸ ਟਾਈਮ ਚੱਕ ਲਿਆ, ਜਿਹੜਾ ਕਿ ਕਰਜ਼ਾਈ ਕਰਤਾ ਪੰਜਾਬ ਨੂੰ। ਤੇ ਖਜ਼ਾਨੇ ਕੋਈ ਇਹਨਾਂ ਕੋਈ ਪੈਸਾ ਨਹੀਂ। ਕਿਸੇ ਮੰਤਰੀ ਕੋਲੇ ਚੱਲ ਜਾਓ, ਜੇ ਕੋਈ ਮੰਤਰੀ ਨਾਲ ਕੋਈ ਗੱਲ ਕਰੀ ਵੀ ਸਾਡੇ ਇਲਾਕੇ ਦਾ ਆਹ ਸੁਧਾਰ ਕਰ, ਉਹ ਕਹਿੰਦਾ ਵੀ ਹੋਰ ਜਿਹੜੀ ਮਰਜ਼ੀ ਗੱਲ ਕਰੋ, ਸੁਧਾਰ ਬਾਰੇ ਗੱਲ ਨਾ ਕਰੋ, ਸਾਡੇ ਕੋਲ ਤਾਂ ਪੈਸੇ ਹੀ ਹੈ ਨਹੀਂਗੇ। ਤੇ ਲੋਕਾਂ ਨੂੰ ਸਪੀਕਰਾਂ ਤੇ ਉੱਚੀ ਉੱਚੀ ਆਵਾਜ਼ਾਂ ਮਾਰ ਮਾਰ ਕੇ ਬੋਲਦਾ ਵੀ ਕਹਿ ਰਿਹਾ ਸਾਡੇ ਕੋਲ ਤਾਂ ਖਜ਼ਾਨਾ ਹੀ ਬਹੁਤ ਆ ਜੀ, ਖਜ਼ਾਨੇ ਬਹੁਤ ਆ।
ਤੇ ਮੇਰਾ ਮਤਲਬ ਇਹ ਉੱਤੋਂ ਇਹਨਾਂ ਦੇ ਮਤਲਬ ਕਹਿਣ ਨੂੰ ਗੱਲਾਂ ਕੁਛ ਹੋਰ ਨੇ, ਅੰਦਰੋਂ ਕੁਛ ਹੋਰ ਨੇ। ਤੇ ਉਹ ਇਹ ਕਿਸਾਨਾਂ ਨੂੰ ਇਹਨੇ ਕਿਹਾ ਸੀ ਵੀ ਤੁਹਾਡੀ MSP ਅਸੀਂ 5 ਮਿੰਟਾਂ ਦੇ ਵਿੱਚ ਲਿਆ ਕੇ ਦੇਵਾਂਗੇ, ਸਾਡੀ ਸਰਕਾਰ ਲਿਆਓ। ਤੇ ਉਹ 5 ਮਿੰਟ ਵਾਲੀ MSP ਨਾ ਉਹ ਮੈਡਮ ਦੀ ਕਿਤੇ ਦਿਖ ਰਹੀ ਆ ਹੁਣ, ਤੇ ਨਾ ਹੀ ਸਾਨੂੰ ਕੋਈ MSP ਦਿਖ ਰਹੀ ਹੈ ਵੀ ਕਿੱਥੇ ਆ। ਤੇ ਅੱਜ ਜਿਹੜਾ ਕਿਸਾਨ ਆ, ਕਿਸਾਨਾਂ ਦੀ ਦੀਵਾਲੀ ਦਾ ਤਿਉਹਾਰ ਸੀ ਜਿਹੜਾ, ਉਹ ਵੀ ਮੰਡੀਆਂ ਦੇ ਵਿੱਚ ਨਿਕਲਿਆ ਜੀ। ਬਹੁਤ ਕਿਸਾਨ ਨੇ ਜਿਨ੍ਹਾਂ ਨੇ ਮਤਲਬ ਇੱਕ ਵਾਅਦੇ ਕਰੇ ਸੀ, ਕੁੜੀਆਂ ਦੇ ਵਿਆਹ ਰੱਖੇ ਸੀ ਵੀ ਅਸੀਂ ਝੋਨਾ ਵੱਢ ਕੇ ਬੀਜ ਕੇ ਇੰਨੀ ਤਰੀਕ ਨੂੰ ਸਾਡਾ ਹੋ ਜਾਣਾ ਤੇ ਆਹ ਤਰੀਕਾ ਵੱਢ ਲਓ ਵੀ ਅਸੀਂ ਵਿਆਹ ਕਰਾਂਗੇ। ਬਹੁਤ ਲੋਕਾਂ ਨੂੰ ਵਿਆਹ ਕੈਂਸਲ ਕਰਨੇ ਪੈ ਰਹੇ ਆ ਜੀ। ਤੁਸੀਂ ਇਹ ਦੇਖੋ ਵੀ ਆਹ ਹਾਲਾਤ ਅੱਜ ਦੀ ਸਰਕਾਰ ਦੇ ਨਾਲ ਸਾਡੇ ਨਾਲ ਹੋ ਰਹੇ ਆ ਤੇ ਕਿਸਾਨ ਮੰਡੀਆਂ 'ਚ ਫੇਰ ਰੋਲ ਰਿਹਾ ਵਾ। ਤੇ ਸਾਡੇ ਕਿਸਾਨਾਂ, ਦੇਖੋ ਜੀ, ਮੈਂ ਤਾਂ ਇਹ ਗੱਲ ਕਹੂੰਗਾ ਵੀ ਕਿਸਾਨਾਂ ਨੇ ਕਰੀ ਹੈ ਗਲਤੀ। ਅਸੀਂ ਕਿਸਾਨਾਂ ਨੂੰ ਕਹਿੰਦੇ ਰਹੇ ਹਾਂ ਵੀ ਤੁਸੀਂ ਇਲੈਕਸ਼ਨ ਲੜੋ, ਸਾਰੇ ਰਲ ਕੇ ਲੜੋ, ਨਾ ਕਿ ਇਕੱਲੇ ਇਕੱਲੇ ਹੋ ਕੇ ਲੜੋ। ਇਕੱਲੇ ਹੋ ਕੇ ਲੜੇ ਆ ਤਾਂ ਫਟ ਗਏ, ਸਾਰਾ ਤੁਹਾਡੇ ਸਾਹਮਣੇ ਜੋ ਵੀ ਆਇਆ ਵਾ ਉਹ ਸਾਰੀ ਉਹਦਾ ਫਾਇਦਾ ਸੀ ਜਿਹੜਾ ਇਹ ਭਗਵੰਤ ਮਾਨ ਦੀ ਸਰਕਾਰ ਉਠਾ ਗਈ ਆ। ਤੇ ਕਿਸਾਨ ਅੱਜ ਫੇਰ ਰੁਲ ਰਿਹਾ, ਉਹਨਾਂ ਦਾ ਮੰਡੀਆਂ ਵਿੱਚ ਉਹਨਾਂ ਦੀ ਫਸਲ ਦਾ ਮੁੱਲ ਆ ਉਹ ਸਹੀ ਨਹੀਂ ਮਿਲ ਰਿਹਾ, ਨਾ MSP ਮਿਲ ਰਹੀ, ਨਾ ਝੋਨਾ ਚੱਕ ਰਿਹਾ। ਤੇ ਇਹਦੇ ਬਾਰੇ ਤੁਸੀਂ ਥੋੜ੍ਹੇ ਜਿਹੇ ਜ਼ਰੂਰ ਚਾਰ ਸ਼ਬਦ ਬੋਲੋ ਜੀ।
ਗੱਲ ਇਹ ਹੈ ਕਿ ਜਿਹੜੀ MSP ਦੀ ਗੱਲ ਹੈ ਜੀ, ਜੇਕਰ ਸੂਬੇ ਦੀ ਸਰਕਾਰ ਚਾਹੇ, ਕੇਰਲਾ ਗਵਰਨਮੈਂਟ ਨੇ ਸਾਰੀ ਫਰੂਟਸ ਤੇ ਸਬਜ਼ੀਆਂ ਦੇ ਉੱਪਰ ਵੀ MSP ਦਿੱਤੀ ਹੈ, ਬਾਕੀ ਪੂਰੇ ਅਨਾਜ ਤੇ ਨਹੀਂ ਦੇ ਸਕਦੀ, ਤੇ ਫਰੂਟ ਸਬਜ਼ੀਆਂ ਤੇ ਉਹ ਜੇਕਰ ਦੇਵੇ ਸਟੇਟ ਗਵਰਨਮੈਂਟ, ਤਾਂ ਉਹਦੇ ਵਿੱਚ ਵੀ ਇੱਕ ਚੇਂਜ ਆ ਸਕਦਾ ਹੈ, ਬਦਲਾਅ ਆ ਸਕਦਾ ਹੈ, ਲੋਕ ਆਪਣੇ ਫਸਲੀ ਚੱਕਰ ਚੋਂ ਬਾਹਰ ਨਿਕਲ ਸਕਦੇ ਆ। ਜਿਹੜੀ ਪਾਣੀ ਤੇ ਦਵਾਈ ਦੀ ਗੱਲ ਹੈ, ਜਿਹੜੀ ਖਾਦ ਦੀ ਗੱਲ ਹੈ, ਉਹ ਉਸ ਦੇ ਵਿੱਚ ਚੇਂਜ ਹੋ ਸਕਦਾ ਹੈ ਤੇ ਲੋਕ ਆਪਣੇ ਕੰਮ ਨੂੰ ਬਾਗ ਬਗੀਚਿਆਂ 'ਚ, ਬਾਗਬਾਨੀ 'ਚ ਸਬਜ਼ੀਆਂ, ਫਰੂਟਸ ਤਬਦੀਲ ਕਰ ਸਕਦੇ ਆ, ਜੇਕਰ ਸਰਕਾਰ ਗਾਰੰਟੀ ਦੇਵੇ ਕਿ ਅਸੀਂ ਫਰੂਟ ਸਬਜ਼ੀਆਂ ਦੀ MSP ਦੇਵਾਂਗੇ। ਨਹੀਂ ਤਾਂ ਜਿਵੇਂ ਤੁਸੀਂ ਦੇਖਿਆ ਜਲੰਧਰ ਦੇ ਵਿੱਚ 50 ਪੈਸੇ ਨੇ ਆਲੂ ਰੁਲਦਿਆਂ ਲੋਕਾਂ ਨੇ ਟਰਾਲੀਆਂ ਭਰ ਭਰ ਕੇ ਸੜਕਾਂ ਤੇ ਸਿੱਟੀਆਂ। ਜਦੋਂ ਇਹਨਾਂ ਕੋਲੇ ਫਸਲ ਹੋ ਜਾਂਦੀ ਹੈ ਤਾਂ ਸਰਕਾਰ ਇਹਨਾਂ ਦੀ ਸਬਜ਼ੀ, ਮਹਾਰਾਸ਼ਟਰ ਦੇ ਵਿੱਚ ਪਿਆਜ਼ ਰੁਲਦੇ ਆ, ਉਹ ਖਰੀਦਦੇ ਨਹੀਂ ਹੈ। ਤਾਂ ਇਸੇ ਲਈ ਡਰਦਾ ਮਾਰਿਆ ਕਿਸਾਨ ਵੀ ਆਪਣੇ ਫਸਲੀ ਚੱਕਰ ਚੋਂ ਨਹੀਂ ਨਿਕਲ ਪਾ ਰਿਹਾ, ਕਿਉਂਕਿ ਉਸਦੀ ਗਾਰੰਟੀ ਨਹੀਂ ਹੈ ਕਿ ਉਹਦੀ ਸਬਜ਼ੀ ਤੇ ਫਰੂਟਸ ਹੈ ਜਿਹੜੇ ਉਹ ਖਰੀਦੇ ਜਾਣਗੇ ਤੇ ਉਹਨਾਂ ਦੇ ਜਿਹੜੇ ਰੇਟ ਹੋਣਗੇ, ਜੇ ਉਹ ਖਰਚੇ ਨੂੰ ਕਵਰ ਕਰਦੇ ਹੋਣਗੇ ਜਾਂ ਉਹਦੀ ਇਨਕਮ ਨੂੰ ਫਿਕਸ ਕਰਦੇ ਹੋਣਗੇ। ਗੱਲ ਰਹੀ ਕਰਜ਼ੇ ਦੀ, ਇਹ ਕਰਜ਼ਾ ਤਾਂ ਸੱਤਾ ਚ ਆਉਣ ਤੋਂ ਪਹਿਲਾਂ ਪਤਾ ਸੀ, ਜਦੋਂ ਕੇਜਰੀਵਾਲ ਆ ਕੇ ਗੁਣਾ ਘਟਾ ਕਰਕੇ ਕਿੱਥੋਂ ਕਿੱਥੋਂ ਪੈਸਾ ਬਚਾਵਾਂਗੇ ਤੇ ਕਿੱਥੋਂ ਕਿੱਥੋਂ ਟੈਕਸ ਇਕੱਠਾ ਕਰਾਂਗੇ ਤੇ ਕਿੱਥੇ ਕਿੱਥੇ ਪੰਜਾਬ ਦੇ ਲੋਕਾਂ ਦਾ ਭਵਿੱਖ ਉਜਵਲ ਕਰਾਂਗੇ, ਹੁਣ ਉਹ ਗੁਣਾਤਮਕ ਪਰਚਾ ਜਿਹੜਾ ਕਿੱਥੇ ਗਾਇਬ ਹੋ ਗਿਆ। ਐਕਚੁਅਲੀ ਕੀ ਹੈ ਕਿ ਜਿਹੜਾ ਭਾਰਤ ਸਰਕਾਰ ਦੇ ਨਾਲ ਲੜਾਈ ਲੜਨੀ ਚਾਹੀਦੀ ਹੈ, ਭਾਵੇਂ ਆਪਦਾ ਹਿੱਸਾ ਲੈਣ ਦੀ ਗੱਲ ਹੋਵੇ, ਭਾਵੇਂ ਝੋਨੇ ਦੀ ਚੁਕਾਈ ਕਰਨ ਦੀ ਗੱਲ ਹੋਵੇ, ਇਹ ਅੱਖ 'ਚ ਅੱਖ ਪਾ ਕੇ ਅਮਿਤ ਸ਼ਾਹ ਦੇ ਨਾਲ, ਕਿ ਮੋਦੀ ਦੇ ਨਾਲ ਲੜ ਇਸ ਲਈ ਨਹੀਂ ਪਾ ਰਿਹਾ। ਇਹਦੇ ਅੰਦਰ ਵੀ ਕਿਤੇ ਨਾ ਕਿਤੇ ਡਰ ਇਹ ਹੈ ਕਿ ਮੈਨੂੰ ਵੀ ਹੇਮੰਤ ਸੋਰੇਨ ਦੀ ਤਰ੍ਹਾਂ ਜਾਂ ਕੇਜਰੀਵਾਲ ਦੀ ਤਰ੍ਹਾਂ ਜੇਲ੍ਹ 'ਚ ਨਾ ਪਾ ਦੇਣ, ਤੇ ਇਸ ਲਈ ਉਹਨਾਂ ਦੇ ਮੂਹਰੇ ਜਿੱਦਾਂ ਉਹ ਉਂਗਲ ਫੜ ਕੇ ਇਹਨੂੰ ਤੋਰ ਰਹੇ ਨੇ, ਇਸੇ ਤਰ੍ਹਾਂ ਇਹ ਤੁਰੇ ਜਾ ਰਹੇ ਹੈ ਤੇ ਕਿਤੇ ਵੀ ਉਹਨਾਂ ਦੇ ਨਾਲ ਇਹ ਪੰਗਾ ਨਹੀਂ ਲੈ ਰਿਹਾ। ਇਹ ਸਾਡੇ ਸਾਹਮਣੇ ਆਇਆ, ਸਭ ਕੁਝ ਸਾਹਮਣੇ ਹੈ, ਪੂਰੀ ਦੁਨੀਆ ਦੇਖ ਰਹੀ ਹੈ। ਤੇ ਪੋਲੀਟੀਕਲ ਜਾਣਕਾਰੀ ਰੱਖਣ ਵਾਲੇ ਲੋਕ ਹੈ, ਜੋ ਰਾਜਨੀਤਿਕ ਵਿਸ਼ੇਸ਼ੱਗ ਲੋਕ ਹੈ, ਉਹ ਸਾਰੀ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦੇ ਹੈ ਤੇ ਇਹਦੇ ਕਾਰਗੁਜ਼ਾਰੀ ਨੂੰ ਵੀ ਜਾਣਦੇ ਹੈ, ਇਹਦੇ ਡਰ ਨੂੰ ਵੀ ਜਾਣਦੇ ਹੈ। ਤੇ ਜਿਹੜੀ ਬਿਜਲੀ ਦੀ ਗੱਲ ਹੈ ਮਾਫੀ ਦੀ, ਬਿਜਲੀ ਮਾਫੀ ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦੀ ਹੈ ਕਿ ਇਹ ਤਾਂ ਬਹੁਤ ਪੁਰਾਣੀ ਹੈ ਖੇਤਾਂ ਦੀ ਬਿਜਲੀ ਮਾਫ। ਔਰ ਬਾਕੀ 300 ਯੂਨਿਟ ਤੱਕ ਗਰੀਬ ਜਿਨ੍ਹਾਂ ਦਾ ਕਾਰਡ ਸੀਗਾ ਰੈੱਡ ਕਾਪੀ ਵਾਲੇ, ਉਹਨਾਂ ਦੀ ਵੀ ਮਾਫ ਸੀਗੀ। ਹੁਣ ਕੁਝ ਲੋਕ ਹੋਰ ਜੋੜ ਦਿੱਤੇ, ਕਿਸੇ ਨੇ ਨਹੀਂ ਕਿਹਾ ਸੀ ਕਿ ਤੁਸੀਂ ਉਹਦੇ ਵਿੱਚ ਜੋੜੋ, ਜੋ ਲੋਕ ਕਮਾ ਰਹੇ ਆ ਉਹ ਆਪਦੇ ਹਿੱਸੇ ਦੀ ਬਿਜਲੀ ਦੇ ਸਕਦੇ ਆ, ਖਰਚਾ ਦੇ ਸਕਦੇ ਆ, ਪਰ ਪਾਲਿਸੀ ਤੁਸੀਂ ਬਣਾਉਣੀ ਹੈ ਕਿ ਤੁਸੀਂ ਇਹਦੇ ਕਰਜ਼ੇ ਚੋਂ ਨਿਕਲਣਾ ਕਿੱਦਾਂ ਹੈ।
ਬਿਲਕੁਲ।
ਸੱਤਾ ਚ ਆਉਣ ਤੋਂ ਪਹਿਲਾਂ ਪਤਾ ਸੀ ਪੰਜਾਬ ਦੀ ਆਰਥਿਕ ਸਥਿਤੀ ਕਿਹੋ ਜਿਹੀ ਹੈ। ਆ ਕਰਜ਼ੇ ਕਰਜ਼ੇ ਦੀ ਗੱਲ ਜਿਹੜਾ ਆਉਂਦਾ ਕਹਿੰਦਾ ਕਰਜ਼ਾ ਖਜ਼ਾਨਾ ਖਾਲੀ ਹੈ। ਮਨਪ੍ਰੀਤ ਬਾਦਲ ਜਦੋਂ ਅਕਾਲੀ ਦਲ ਚ ਸੀ ਉਦੋਂ ਵੀ ਖਜ਼ਾਨਾ ਖਾਲੀ ਸੀ, ਕਾਂਗਰਸ ਚ ਆਇਆ ਉਦੋਂ ਵੀ ਖਜ਼ਾਨਾ ਖਾਲੀ ਸੀ, ਹੁਣ ਵੀ ਖਜ਼ਾਨਾ ਖਾਲੀ ਹੈ। ਉਦੋਂ ਚੀਮਾ ਸਾਹਿਬ ਕਹਿੰਦੇ ਸੀ ਵੀ ਸਾਡਾ ਤਾਂ ਖਜ਼ਾਨਾ ਹੀ ਭਰਿਆ ਹੋਇਆ, ਜਦੋਂ ਵਿੱਤ ਮੰਤਰੀ ਬਣੇ ਹੋਏ ਸੀ, ਖਜ਼ਾਨਾ ਖਾਲੀ ਦੀ ਗੱਲ ਹੀ ਕੋਈ ਨਹੀਂ ਹੈ। ਤੇ ਗੱਲ ਇਹ ਹੈ ਵੀ ਜੋ ਰਾਜਨੀਤੀ
ਤੁਸੀਂ ਬੈਂਕਾਂ ਤੋਂ ਕਰਜ਼ਾ ਚੱਕ ਕੇ ਇਹਦਾ ਖਜ਼ਾਨਾ ਤੁਸੀਂ ਭਰ ਸਕਦੇ ਹੋ, ਪਰ ਗੱਲ ਤਾਂ ਇਹ ਕਰਜ਼ਾ ਚੱਕਣ ਨਾਲ ਖਜ਼ਾਨਾ ਨਹੀਂ ਤੁਹਾਡਾ ਭਰ ਹੋਣਾ। ਖਜ਼ਾਨਾ ਤਾਂ ਤੁਹਾਡਾ ਭਰ ਹੋਣਾ ਜਿਹੜਾ ਤੁਹਾਨੂੰ ਇਨਕਮ ਹੋਣੀ ਚਾਹੀਦੀ ਆ। ਤੁਸੀਂ ਲੋਕਾਂ ਦੇ ਟੈਕਸ ਵਸੂਲ ਕਰਦੇ ਹੋ, ਉਹਨਾਂ ਨੂੰ ਕਿਹੜੇ ਤਰੀਕੇ ਨਾਲ ਵਰਤਣਾ, ਕਿੱਥੇ ਉਹਨਾਂ ਦੀ ਕਰਨੀ ਆ। ਤੇ ਇਹਨਾਂ ਨੇ ਤਾਂ ਜੀ ਸਾਰਾ ਪੈਸਾ ਜਿਹੜਾ ਪੰਜਾਬ ਦਾ ਪੈਸਾ ਇਨਕਮਿੰਗ ਦਾ ਸਾਧਨ ਹੈਗਾ ਪੰਜਾਬ ਗਵਰਨਮੈਂਟ ਨੂੰ, ਉਹ ਸਾਰਾ ਉਹ ਨਿਕਲ ਰਿਹਾ ਬਿਜਲੀ ਮਾਫੀ 'ਚ, ਜਾਂ ਨਿਕਲ ਰਿਹਾ ਇਹਨਾਂ ਦੇ ਇਸ਼ਤਿਹਾਰ ਬੋਰਡਿੰਗ, ਕਿੰਨੇ ਪੰਜਾਬ ਦੇ ਥਾਂ ਥਾਂ ਤੇ ਬੋਰਡ ਲੱਗੇ ਪਏ ਆ, ਤਾਂ ਸਿਕਿਉਰਟੀਆਂ ਕਿੰਨੀਆਂ ਸਿਕਿਉਰਟੀਆਂ ਨੇ ਇਹ ਦੇਖੋ।
ਤੁਸੀਂ
ਫਿਰ ਸਾਰੀ ਪਾਰਟੀ ਦਾ ਖਰਚਾ ਸਾਰੇ ਸੂਬਿਆਂ ਦੇ ਵਿੱਚ ਪੰਜਾਬ ਦੇ ਸਿਰ ਤੋਂ ਕੀਤਾ ਜਾ ਰਿਹਾ, ਫਿਰ ਸਾਡਾ ਪੰਜਾਬ ਕਿਵੇਂ ਅੱਗੇ ਉੱਠ ਸਕਦਾ ਵਾ?
ਤੁਸੀਂ ਜਦੋਂ ਕੋਈ ਪਾਲਿਸੀ ਨਹੀਂ, ਮੈਂ ਇੱਕ ਉਦਾਹਰਣ ਦਿੰਨੀ ਆ ਛੋਟਾ ਜਿਹਾ। ਹੁਣੇ ਤੀਜ ਮਨਾਈ ਗਈ ਧੂਰੀ ਦੇ ਵਿੱਚ, ਧੂਰੀ ਦੇ ਵਿੱਚ ਤੀਜ ਦਾ ਤਿਉਹਾਰ ਮਨਾਇਆ ਗਿਆ ਡਿਪਾਰਟਮੈਂਟ ਵੱਲੋਂ, WCD women child development department ਵੱਲੋਂ, ਜਿਨ੍ਹਾਂ ਦੇ ਮਿਨਿਸਟਰ ਮੈਡਮ ਬਲਜੀਤ ਕੌਰ ਨੇ। ਉੱਥੇ ਆਰਗੇਨਾਈਜ਼ ਕਰਦੇ ਕਰਦੇ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ 18-19 ਲੱਖ ਰੁਪਇਆ ਤੀਜ ਮਨਾਉਣ ਤੇ ਲਾ ਦਿੱਤਾ। ਉੱਥੇ ਗਾਇਕਾ ਬੁਲਾਈ, ਹੋਰ ਵੱਡੇ ਵੱਡੇ ਲੋਕ ਬੁਲਾ, ਵੱਡੇ ਹੋਟਲ 'ਚ ਕਰ। ਤੀਜ ਤਾਂ ਸਾਡੀ ਬਾਗ ਬਗੀਚਿਆਂ 'ਚ ਹੁੰਦੀ ਹੈ।
ਬਿਲਕੁਲ।
ਤੀਜ ਕਾਲਜ ਦੇ ਵਿੱਚ ਹੋਵੇ, ਕਾਲਜ ਦੇ ਗਰਾਊਂਡ 'ਚ ਹੋਵੇ, ਸਕੂਲ ਦੇ ਗਰਾਊਂਡ 'ਚ ਹੋਵੇ, ਸਾਡੇ ਸ਼ਹਿਰਾਂ ਦੇ ਪਾਰਕ ਹੁੰਦੇ ਉਹਦੇ ਵਿੱਚ ਹੋਵੇ, ਉਹ ਤੀਜ ਉੱਥੇ ਵੀ ਸੈਲੀਬ੍ਰੇਟ ਕੀਤੀ ਜਾ ਸਕਦੀ ਸੀ।
ਇਹ ਉਹਨਾਂ ਰਵਾਇਤੀ ਪਾਰਟੀਆਂ ਤੋਂ ਕੋਈ ਘੱਟ ਨਹੀਂ ਹੈਗੇ ਜੀ। ਬਿਲਕੁਲ ਤੁਹਾਡੀ ਗੱਲ ਸੱਚੀ ਹੈ।
ਉਸ ਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ ਵੀ 18-19 ਲੱਖ ਰੁਪਇਆ ਹੁਣ ਡਿਪਾਰਟਮੈਂਟ ਦੇ ਅਧਿਕਾਰੀ ਚੀਕਾਂ ਮਾਰਦੇ ਫਿਰਦੇ ਵੀ ਅਸੀਂ ਕਿੱਥੋਂ ਪੂਰੇ ਕਰੀਏ, ਕਿੱਥੋਂ ਦੇ ਕੀ ਕਰਨਗੇ ਉਹ? ਜੇਬ 'ਚ ਤਾਂ ਕਿਸੇ ਨੇ ਦੇਣਾ ਨਹੀਂ, ਉਹ ਜਾਂ ਸਰਕਾਰੀ ਖਜ਼ਾਨੇ 'ਚ ਜਾਏਗਾ, ਨਹੀਂ ਤਾਂ ਫਿਰ ਲੋਕਾਂ ਨੂੰ ਠੱਗੀਆਂ ਲੱਗਣਗੀਆਂ।
ਲੱਗਣਗੀਆਂ।
ਤਾਂ ਆਪਣੀ ਇੱਕ ਪਾਲਿਸੀ ਬਣਾ ਕੇ ਤੀਜ ਹੀ ਮਨਾਣੀ ਹੈ, ਸੈਲੀਬ੍ਰੇਟ ਕਰਨੀ ਹੈ, ਆਪਣੇ ਵਿਰਸੇ ਨੂੰ ਜਿੰਦਾ ਰੱਖਣਾ ਹੈ। ਸਾਡੇ ਵਿਰਸੇ ਦੇ ਵਿੱਚ ਤਾਂ ਬਾਗਾਂ 'ਚ ਝੂਲਾਂ ਪੈਂਦੀਆਂ ਸੀ, ਨਾ ਕਿ ਹੋਟਲਾਂ 'ਚ ਪੈਂਦੀਆਂ ਸੀ।
ਤੇ ਇਸ ਲਈ ਉਸਨੂੰ ਤੁਸੀਂ ਜੇਕਰ ਚੇਂਜ ਕਰਨਾ ਹੈ, ਦੂਜਿਆਂ ਨਾਲੋਂ ਤੁਸੀਂ ਚੇਂਜ ਕਰਨਾ ਤਾਂ ਚੇਂਜ ਕਰਕੇ ਦਿਖਾਓ ਨਾ। ਮੁੜ ਕੇ ਤੁਸੀਂ ਪੰਜਾਬ ਦੇ ਵਿਰਸੇ ਨੂੰ ਜਿੰਦਾ ਕਰੋ ਨਾ, ਗਲੀਆਂ 'ਚ ਸੱਥਾਂ 'ਚ ਲੈ ਕੇ ਆਓ ਨਾ। ਤੁਸੀਂ ਸੱਥਾਂ 'ਚ ਮੀਟਿੰਗ ਕਿਉਂ ਨਹੀਂ ਕਰਦੇ? ਕਿਉਂ ਤੁਸੀਂ ਪੈਲੇਸ ਬੁੱਕ ਕਰਦੇ ਹੋ? ਖਰਚੇ ਤੁਸੀਂ ਘਟਾਣੇ ਹੈ, ਪਾਲਿਸੀ ਤੁਸੀਂ ਕਰਨੀ ਹੈ। ਕਹਿਣ ਨਾਲ ਇਨਕਲਾਬ ਨਹੀਂ ਆਂਦਾ, ਕੰਮ ਕਰਨ ਨਾਲ ਆਏਗਾ। ਇਨਕਲਾਬੀ ਰਾਹ ਬਹੁਤ ਔਖੇ ਨੇ। ਇਨਕਲਾਬ ਕਹਿਣਾ ਸੌਖਾ ਹੈ, ਸਮਝਣਾ ਤੇ ਇਨਕਲਾਬੀ ਰਾਹ ਤੇ ਚੱਲਣਾ ਬਹੁਤ ਹੀ ਔਖਾ ਹੈ। ਹਵਾ 'ਚ ਤਾਂ ਕੋਈ ਵੀ ਉੱਡ ਸਕਦਾ ਹੈ।
ਇਹ ਤਾਂ ਜੀ ਉਹ ਗੱਲ ਹੋਈ ਵੀ ਪੈਰ ਥੱਲੇ ਬਟੇਰਾ ਆ ਗਿਆ, ਇਹ ਕਹਿੰਦੇ ਅਸੀਂ ਕਿਹੜਾ ਮੁੜ ਕੇ ਆਉਣਾ, ਵੀ ਹੁਣ 5 ਸਾਲ ਮਸਾਂ ਮਿਲੇ ਆ, ਜਿੰਨਾ ਠੱਗ ਹੁੰਦਾ ਪੰਜਾਬ ਨੂੰ ਠੱਗ ਲਓ, ਵੋਟਾਂ ਗਾਹਾਂ ਨੂੰ ਤਾਂ ਪੈਣੀਆਂ ਹੈ ਨਹੀਂ ਗੀਆਂ, ਤੇ ਨਾ ਹੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਮੇਰੇ ਖਿਆਲ 'ਚ ਤਾਂ ਸਭ ਦੀ। ਤੇ ਬਾਕੀ ਜਿਹੜੀਆਂ ਇਹਨਾਂ ਦੇ 92 MLA ਚੁਣੇ ਹੋਏ ਆ ਜੀ, ਉਹਨਾਂ ਦੇ ਵਿੱਚੋਂ ਕੋਈ ਇੱਕ ਤਾਂ ਕੋਈ ਬੋਲੇ, ਕੋਈ ਪੰਜਾਬ ਬਾਰੇ ਕਦੇ ਕਿਸੇ ਦਾ ਕੋਈ ਬਿਆਨ ਹੀ ਨਹੀਂ ਸੁਣਦੇ, ਉਹਨਾਂ ਨੂੰ ਬੜਾ ਚੁੱਪ ਕਰਾ ਕੇ ਰੱਖਿਆ ਹੋਇਆ ਇਹਨਾਂ ਨੇ।
ਹੋ ਸਕਦਾ ਜਿਵੇਂ ਇੱਕ ਦੋ ਦੀ ਪਹਿਲਾਂ ਕੁਝ ਚੀਜ਼ਾਂ ਸਾਹਮਣੇ ਆ ਗਈਆਂ ਸੀਗੀਆਂ, ਹੋ ਸਕਦਾ ਸਭ ਦੀ ਨਬਜ਼ ਫੜ ਕੇ ਰੱਖੀ ਹੋਵੇ ਕਿ ਜੇ ਬੋਲੇਗਾ ਤੇ ਦਬਾ ਦੀ ਜਾਏਗੀ ਤੇ ਬਾਹਰ ਆ ਜਾਊਗਾ, ਫਿਰ ਉਹਦਾ ਫੈਮਿਲੀ ਮੈਟਰ ਬਣ ਜਾਊਗਾ, ਫਿਰ ਉਹ ਮੀਡੀਆ ਤੇ ਸੋਸ਼ਲ ਮੀਡੀਆ ਦਾ ਕਿੱਸਾ ਬਣ ਜਾਊਗਾ। ਤਾਂ ਕੁਛ ਨਾ ਕੁਛ ਕਿਸੇ ਦੀ ਰਗ ਫੜ ਕੇ ਉਹ ਚੁੱਪ ਕਰਾ ਕੇ ਬਿਠਾਏ ਹੋਏ ਨੇ। ਕਦੀ ਕਦੀ ਬੋਲ ਦਿੰਦੇ ਆ ਵਿਚਾਰੇ ਉਹ ਜਿਹੜੇ ਪੁਲਿਸ ਆਫੀਸਰ ਸੀਗੇ ਅੰਮ੍ਰਿਤਸਰ ਤੋਂ ਹੈ, ਉਹ ਕਦੀ ਕਦੀ ਬੋਲ ਦਿੰਦੇ ਆ, ਕਦੀ ਕਦੀ ਬੋਲ ਦਿੰਦੇ ਆ।
ਬਸ ਤਾਂ ਬੋਲਦੇ ਆ ਜੀ ਉਹ, ਬਸ ਉਹੀ ਬੋਲਦੇ ਆ, ਤੇ ਉਹ ਵਿੱਚ ਹੋਰ ਕੋਈ ਬੋਲਦਾ ਮੈਨੂੰ ਕੋਈ ਨਹੀਂ ਦਿਖ ਰਿਹਾ।
ਬਟ ਹਾਂ
ਤੇ ਇਹਨਾਂ ਦੇ ਜਿਹੜੇ ਵਾਅਦੇ ਕਰੇ ਸੀ, ਬਰਗਾੜੀ ਕਾਂਡ ਹੋਇਆ ਜਾਂ ਹੋਰ ਹੋਇਆ, ਤੇ ਉਹ ਸਾਰੇ ਕਿਸੇ ਤੇ ਕੋਈ ਇਹ ਕਾਰਵਾਈ ਨਹੀਂ ਕਰ ਸਕੇ, ਸਭ ਝੂਠੀਆਂ ਗੱਲਾਂ ਨਿਕਲੀਆਂ। ਅੱਛਾ, ਲਾਸਟ ਦੇ ਵਿੱਚ ਆਪਾਂ ਇੱਕ ਹੁਣ ਬਾਹਰ ਤੁਸੀਂ ਬੈਠੇ, ਮੈਂ ਵੀ ਬੈਠਾ ਵਾਂ, ਤੇ ਆਪਾਂ ਅਖੀਰਲੀ ਇਹ ਗੱਲ ਕਰਨੀ ਆ ਵੀ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਗਿਣਤੀ ਸਿੱਖਾਂ ਦੀ ਆ, ਤੇ ਸਿੱਖਾਂ ਨੂੰ ਹਰ ਵਕਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿਸੇ ਨਾ ਕਿਸੇ।
ਜੀ।
ਜਦੋਂ ਪਿਛਲੇ ਸਮੇਂ ਦੇ ਵਿੱਚ ਅੱਤਵਾਦ ਦੌਰਾਨ ਉਦੋਂ ਸਿੱਖਾਂ ਨੂੰ ਬਦਨਾਮ ਕੀਤਾ ਗਿਆ, ਸਾਡੇ ਸਿੱਖ ਲੋਕ ਸੀ ਜਿਹੜੇ ਨਹੀਂ ਸੀ ਲੜੇ ਉਦੋਂ, ਉਦੋਂ ਸਿੱਖਾਂ ਨੂੰ ਬਦਨਾਮ ਕਰਕੇ ਜ਼ੋਰ ਲਾ ਲਿਆ ਸਭ ਨੇ। ਤੇ ਹੁਣ ਕੀ ਗੱਲ ਹੋ ਗਈ, ਹੁਣ ਆਪਣੇ ਕੈਨੇਡਾ ਦੇ ਵਿੱਚ ਇੱਕ ਮੰਦਿਰ ਤੇ ਅਟੈਕ ਹੋਇਆ, ਤੇ ਉਹ ਮੰਦਿਰ ਤੇ ਜਿਹੜਾ ਅਟੈਕ ਹੋਇਆ, ਕੀ ਉਹ ਅਸਲੀ ਸਿੱਖ ਲੋਕ ਨੇ ਕਿ ਮਤਲਬ ਇੱਕ ਜਿਵੇਂ ਪਹਿਲਾਂ ਦੀ ਤਰ੍ਹਾਂ ਇੱਕ ਸ਼ੋਸ਼ਾ ਸਿੱਖਾਂ ਨੂੰ ਬਦਨਾਮ ਕਰਨ ਦਾ ਢਾਂਚਾ ਜਿਹਾ ਖੜਾ ਕੀਤਾ ਇਹਨਾਂ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਬੋਲਿਓ।
ਦੇਖੋ, ਮੈਂ ਇਹ ਕਹਿ ਰਹੀ ਹਾਂ ਕਿ ਜਿਹੜੇ ਸ਼ਰਾਰਤੀ ਤੱਤਵ ਹੁੰਦੇ ਆ ਉਹਨਾਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ। ਨਾ ਤਾਂ ਗੁਰਬਾਣੀ ਇਹੋ ਜਿਹੀ ਲਾਈਨ ਦਿੰਦੀ ਹੈ, ਨਾ ਹੀ ਰਮਾਇਣ ਤੇ ਗੀਤਾ ਇਹੋ ਜਿਹੀ ਲਾਈਨ ਦਿੰਦੀ ਹੈ ਕਿ ਤੁਸੀਂ ਇਹ ਕੰਮ ਕਰੋ ਜਾਂ ਆਪਸ 'ਚ ਟਕਰਾਓ ਜਾਂ ਇੱਕ ਦੂਜੇ ਧਰਮ ਨਾਲ ਟਕਰਾਓ ਜਾਂ ਇੱਕ ਦੂਜੀਆਂ ਧਾਰਮਿਕ ਦੀਆਂ ਭਾਵਨਾਵਾਂ ਨੂੰ ਛੇੜੋ ਜਾਂ ਉਹਨਾਂ ਦੀਆਂ ਥਾਵਾਂ ਤੇ ਹਮਲੇ ਕਰੋ।
ਨਹੀਂ,
ਇਹ ਕੋਈ ਵੀ ਧਰਮ ਹੈ ਜਿਹੜਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਤੇ ਨਾ ਹੀ ਇਹੋ ਜਿਹੀ ਕੋਈ ਲਾਈਨ ਤੁਕ ਕਿਤੇ ਲਿਖੀ ਗਈ ਹੈ ਕਿ ਤੁਸੀਂ ਇੱਕ ਦੂਜੇ ਧਰਮ ਤੇ ਜਾ ਕੇ ਜਾਂ ਉਹਦੀ ਥਾਂ ਤੇ ਹਮਲਾ ਕਰੋ। ਇਹ ਕੁਝ ਸ਼ਰਾਰਤੀ ਲੋਕ ਹੁੰਦੇ ਆ ਜਿਨ੍ਹਾਂ ਨੂੰ ਆਪਣੇ ਆਪ ਨੂੰ ਜਿੰਦਾ ਰੱਖਣ ਦੇ ਲਈ ਏਦਾਂ ਦੀਆਂ ਲਾਈਨਾਂ ਤੇ ਜਾ ਕੇ ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਕਰਕੇ ਆਪਣੇ ਆਪ ਨੂੰ ਜਿੰਦਾ ਰੱਖਦੇ ਨੇ, ਤਾਂ ਕਿ ਅਸੀਂ ਇਹੋ ਜਿਹੇ ਕੰਮ ਕਰਕੇ ਉਸ ਨੂੰ ਜਿੰਦਾ ਰੱਖੀਏ। ਮੈਂ ਇਸ ਨੂੰ ਕਿਸੇ ਧਰਮ ਨਾਲ, ਮੈਂ ਨਹੀਂ ਚਾਹੁੰਦੀ ਕਿ ਇਸ ਨੂੰ ਕਿਸੇ ਵੀ ਧਰਮ ਨਾਲ ਜੋੜਿਆ ਜਾਵੇ। ਇਹ ਸ਼ਰਾਰਤੀ ਲੋਕਾਂ ਦਾ ਕੰਮ ਹੈ ਤੇ ਸ਼ਰਾਰਤੀ ਲੋਕ ਕਿਸੇ ਵੀ ਧਰਮ ਨਾਲ ਜੁੜੇ ਹੋਣ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਦੇ ਆ ਉਹਨਾਂ ਤੋਂ ਉਹਨਾਂ ਨੂੰ ਦੂਰ ਰੱਖਿਆ ਜਾਵੇ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਪੰਜਾਬ ਨੇ ਪਹਿਲਾਂ ਹੀ ਬਹੁਤ ਬੜਾ ਸੰਤਾਪ ਭੋਗਿਆ ਹੋਇਆ ਆ, ਜਿਹੜੀ ਵਿਦੇਸ਼ਾਂ ਦੇ ਵਿੱਚ ਵੱਡੀ ਗਿਣਤੀ ਦਾ ਅੱਜ ਹੋਣਾ ਔਰ ਅੱਜ ਉਹਨਾਂ ਦਾ ਇੰਨਾ ਅਨੁਸ਼ਾਸਨਮਈ ਨਾ ਰਹਿਣਾ, ਇਹ ਉਸ ਟਾਈਮ ਦੇ ਸੰਤਾਏ ਹੋਏ ਲੋਕ ਇੱਥੇ ਆ ਕੇ ਆਏ ਸੀ। ਇਹ ਨਹੀਂ ਸੀਗਾ ਕਿ ਇਹਨਾਂ ਨੂੰ ਖਰਾਬ ਕਰਨ ਲਈ ਫਿਰ ਕੁਛ ਏਦਾਂ ਦੇ ਲੋਕ ਆ ਜਾਣਗੇ ਜਿਹੜੇ ਉਰੇ ਆ ਕੇ ਵੀ ਨਸਲ ਦੇ ਨਾਮ ਤੇ ਭੜਕਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਾਨੂੰ ਆਪਣੀ ਫੈਮਲੀਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਆਸ-ਪਾਸ ਨੂੰ, ਸਭ ਨੂੰ ਸਮਝਾਉਣ ਦੀ ਜ਼ਰੂਰਤ ਹੈ। ਇਹਨਾਂ ਲੋਕਾਂ ਦਾ ਕੋਈ ਧਰਮ ਜਾਤ ਨਹੀਂ ਹੁੰਦਾ, ਇਹ ਸਿਰਫ ਲੋਕਾਂ ਦੀਆਂ ਭਾਵਨਾ ਨਾਲ ਖੇਲ ਕੇ ਆਪਣੀਆਂ ਰੋਟੀਆਂ ਸੇਕਦੇ ਆ ਔਰ ਇਸ ਰਾਹੀਂ ਆਪਣੀ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਥਾਂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਔਰ ਇਹਨਾਂ ਦਾ ਕਿਸੇ ਧਰਮ ਨਾਲ ਜਾਂ ਉਹਦੀ ਰਾਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਜਿੱਥੇ ਤੱਕ ਮੈਂ ਸਮਝਦੀ।
ਚਲੋ ਮੈਡਮ ਜੀ, ਅੱਜ ਬਸ ਇੰਨਾ ਹੀ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਆਪਾਂ ਨੂੰ, ਤੇ ਅਗਲੀ ਵਾਰ ਕਰਾਂਗੇ।
ਧੰਨਵਾਦ ਜੀ।
ਤੇ ਅਸੀਂ ਸਾਰੇ ਹੀ ਸਰੋਤੇ ਜਿੰਨੇ ਵੀ ਸਾਡੀ ਇਸ ਲਾਈਵ ਵੀਡੀਓ ਨੂੰ ਸੁਣਨਗੇ, ਜੇ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗਣਗੀਆਂ ਤਾਂ ਤੁਸੀਂ ਲਾਈਕ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਅਗਰ ਜੇ ਕੋਈ ਗਲਤ ਹੋਈ ਸਾਨੂੰ ਉਹ ਵੀ ਦੱਸਿਓ, ਗਾਹਾਂ ਨੂੰ ਅਸੀਂ ਉਸ ਤਰੀਕੇ ਨਾਲ ਵੀ ਆਪਦੀ ਸੋਧ ਕਰਾਂਗੇ ਜਿੱਥੇ ਅਸੀਂ ਗਲਤ ਹੋਵਾਂਗੇ। ਤੇ ਇੰਨੀਆਂ ਬੇਨਤੀ ਕਰਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਉਮੀਦ ਆ ਵੀ ਤੁਹਾਨੂੰ ਅੱਜ ਦੀ ਵੀਡੀਓ ਸਾਰੇ ਸਰੋਤਿਆਂ ਨੂੰ ਜ਼ਰੂਰ ਪਸੰਦ ਆਵੇਗੀ। ਤੇ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਦੇ ਵਿੱਚ। ਇੰਨੇ ਲਈ ਅੱਜ ਦੇ ਤੋਂ ਖੁਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ।